ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਮਹਾਰਾਜ ਦੇ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਵਿੱਚ ਜੋ ਬਖਸ਼ਿਸ਼ ਕਰ ਰਹੇ ਨੇ, ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਪੜ ਪੜ ਪੰਡਿਤ ਵੇਦ ਵਖਾਣਹਿ ਮਾਇਆ ਮੋਹ ਸੁਆਇ। ਦੂਜੈ ਭਾਇ ਹਰਿ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਏ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਜਿਹੜੇ ਸਾਡੇ ਵਰਗੇ ਦੂਜਿਆਂ ਨੂੰ ਸਿੱਖਿਆ ਦੇਣ ਵਾਲੇ ਨੇ, ਬਿਨ ਮੰਗਿਆ ਉਪਦੇਸ਼ ਦੇਈ ਜਾਂਦੇ ਨੇ ਜਿਹੜੇ। ਸਤਿਗੁਰੂ ਜੀ ਕਹਿੰਦੇ ਨੇ, ਪੰਡਿਤ ਕਹਿੰਦੇ ਨੇ ਵਿਦਵਾਨ ਨੂੰ, ਵਿਦਵਾਨ ਲੋਕ ਪੜ੍ਹ ਪੜ੍ਹ ਕੇ ਵੇਦ ਵਖਿਆਨ ਕਰਦੇ ਨੇ। ਕਾਹਦੇ ਲਈ ਕਰਦੇ ਨੇ? ਮਾਇਆ ਮੋਹ ਸੁਆਏ, ਮਾਇਆ ਦਾ ਮੋਹ ਹੈ, ਧਨ ਦੇ ਲਾਲਚ ਕਰਕੇ, ਆਪਣੀ ਵਡਿਆਈ ਦੇ ਲਾਲਚ ਕਰਕੇ ਪੜ੍ਹ ਕੇ ਸੁਣਾਉਂਦੇ ਨੇ ਦੂਜਿਆਂ ਨੂੰ। ਇਹ ਸਾਡੀ ਹਾਲਤ ਹੈ ਸਾਧ ਸੰਗਤ ਜੀ।
ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਏ ਜੋ ਸਹਿਜ ਨ ਮਿਲਿਓ ਸੋਈ। ਕੀ ਫਾਇਦਾ ਨਾ ਪੜਨ ਦਾ, ਨਾ ਸੁਣਨ ਦਾ, ਨਾ ਸੁਣਾਉਣ ਦਾ, ਤਿੰਨਾਂ ਨੂੰ ਕਿਹਾ, ਨਾ ਗੁਣ ਵਿਚਾਰਨ ਦਾ ਕੋਈ ਲਾਭ ਨਹੀਂ। ਕਿਉਂਕਿ ਪੜ੍ਹਨੇ ਦਾ ਤਾਂ ਇਹ ਲਾਭ ਸੀ, ਵੇਦ ਪੁਰਾਨ ਪੜ੍ਹੇ ਕੋ ਇਹ ਗੁਣ, ਸਿਮਰੈ ਹਰ ਕੋ ਨਾਮ, ਪਰਮਾਤਮਾ ਨੂੰ ਯਾਦ ਕਰਨ ਲੱਗ ਜਾਏ। ਅਸੀਂ ਹੁਣ ਕਥਾ ਕਰਦੇ ਹਾਂ ਸਾਧ ਸੰਗਤ ਜੀ, ਰੋਜ਼ ਕਰਦੇ ਹਾਂ, ਕਈ ਵਾਰ ਕਰਦੇ ਹਾਂ ਦਿਨ ਵਿੱਚ, ਕਈ ਕਈ ਵਾਰ, ਤਿੰਨ ਵਾਰੀ ਤਾਂ ਪੱਕੀ ਡਿਊਟੀ ਹੈ ਸਾਡੀ, ਇਸ ਤੋਂ ਜ਼ਿਆਦਾ ਵੀ ਹੈ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਹੁਣ ਜੇ ਮੇਰੇ ਮਨ ਵਿੱਚ, ਮੇਰੇ ਜੀਵਨ ਵਿੱਚ ਤਬਦੀਲੀ ਹੀ ਨਾ ਆਈ, ਦੱਸੋ ਫਿਰ ਕੀ ਫਾਇਦਾ ਸਾਡੇ ਸੁਣਨ ਦਾ, ਸਾਡੇ ਪੜ੍ਹਨ ਦਾ। ਮਾਇਆ ਦਾ ਹੀ ਵਿਹਾਰ ਹੈ, ਮਾਇਆ ਲਈ ਕਰ ਰਹੇ ਹਾਂ। ਬਹੁਤ ਵਾਰੀ ਤਾਂ ਸਤਸੰਗੀ ਜਾਂ ਮੇਰੇ ਵਰਗੇ ਕਥਾਕਾਰ ਦੂਜੇ ਦਾ ਹੱਕ ਤੇ ਵੀ ਦੇਖਦੇ ਨੇ, ਇਹ ਦੂਜੇ ਦਾ ਹੱਕ ਵੀ ਤਕਾਉਂਦੇ ਨੇ ਜਾਂ ਮਾਰਦੇ ਨੇ। ਪਾਤਸ਼ਾਹ ਤਾਂ ਕਹਿੰਦੇ ਨੇ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਕਿਸੇ ਦਾ ਠੱਗੀ ਕਰਕੇ ਨਾ ਖਾਵੇ, ਭਾਵੇਂ ਸਰਕਾਰੇ ਹੋਵੇ, ਦਰਬਾਰੇ ਹੋਵੇ, ਧਰਮ ਦਾ ਹੋਵੇ, ਫਿਰ ਤਾਂ ਜੀਵਨ ਵਿੱਚ ਕੁਝ ਬਣੇਗਾ, ਵੈਸੇ ਨਹੀਂ ਬਣਦਾ, ਯਾਦ ਰੱਖਿਆ ਜੇ, ਕਿਸੇ ਵੀ ਪੱਖ ਤੋਂ ਹੋਵੇ। ਹੁਣ ਮਾਇਆ ਮੋਹ ਸਵਾਏ, ਗੱਲ ਤਾਂ ਮਾਇਆ ਦੇ ਮੋਹ ਦੀ ਸਵਾਰਥ ਦਾ ਹੈ ਬਸ। ਮਾਇਆ ਮੋਹ, ਮਾਇਆ ਦੀ ਪਕੜ, ਮਾਇਆ ਦਾ ਮੋਹ ਨਹੀਂ ਕਰਨਾ, ਮਾਇਆ ਵਿੱਚ ਰਹਿਣਾ ਹੈ। ਸਵਾਏ ਆਪਣਾ ਹੀ ਸਵਾਰਥ ਮੁੱਖ ਰੱਖਣਾ, ਦੂਜੇ ਦਾ ਨਹੀਂ। ਕਿਤੇ ਸੰਸਾਰ ਦਾ ਭਲਾ ਹੋ ਰਿਹਾ, ਆਪਣਾ ਸਵਾਰਥ ਛੱਡ ਦੇ, ਦੂਜੇ ਦਾ ਭਲਾ ਹੋ ਰਿਹਾ, ਆਪਣਾ ਸਵਾਰਥ ਛੱਡ ਦੇ ਮਨੁੱਖ ਨਹੀਂ। ਕਿਸੇ ਦਾ ਭਲਾ ਹੋਵੇ ਹੋਵੇ ਨਾ ਹੋਵੇ, ਮੇਰਾ ਸਵਾਰਥ ਸਵਾਏ ਉਸ ਨੂੰ ਕਹਿੰਦੇ, ਆਪਣੇ ਸਵਾਰਥ ਨੂੰ ਮੁੱਖ ਰੱਖੇ, ਉੱਥੇ ਫਿਰ ਕੋਈ ਲਾਭ ਨਹੀਂ ਸਾਡਾ ਸਾਧ ਸੰਗਤ ਜੀ, ਨਾ ਸੁਣਨ ਦਾ, ਨਾ ਸੁਣਾਉਣ ਦਾ, ਨਾ ਪੜ੍ਹਨ ਦਾ, ਨਾ ਸਤਸੰਗਤ ਕਰਨਾ, ਮਾਫ ਕਰਨਾ, ਇਹ ਗੱਲ ਦੇਖੀ ਜਾਂਦੀ ਹੈ। ਸੋ ਇਹ ਸਾਡੀ ਹਾਲਤ ਹੈ, ਪੜ੍ਹ ਕੇ ਅਸੀਂ ਸੁਣਾ ਰਹੇ ਹਾਂ ਦੂਜਿਆਂ ਨੂੰ, ਪਰ ਮਾਇਆ ਦਾ ਮੋਹ ਹੈ ਵੀ ਮੇਰੀ ਫੇਮਸ ਹੋ ਜਾਏ, ਧਨ ਨਹੀਂ ਲੈਂਦਾ ਹੋਵੇਗਾ ਨਾ, ਕੋਈ ਵੱਡੀ ਗੱਲ ਨਹੀਂ ਹੈ। ਕਹਿੰਦੇ ਉਹ ਤਾਂ ਸਿਰਫ ਮਾਇਆ ਦੇ ਸਵਾਸ ਵਾਸ ਮੇਰੀ ਮਸ਼ਹੂਰੀ ਹੋ ਜਾਏ, ਮੈਂ ਪ੍ਰਸਿੱਧ ਹੋ ਜਾਵਾਂ, ਉਜਾਗਰ ਹੋ ਜਾਵਾਂ, ਫੇਮਸ ਹੋ ਜਾਵਾਂ, ਆ ਵੀ ਮਾਇਆ। ਆਚਾਰ ਜੀਵਨ ਦਾ ਨਹੀਂ ਬਣਿਆ। ਹੁਣ ਪੜ੍ਹ ਕੇ ਤਾਂ ਗੱਲਾਂ ਤਾਂ ਸਾਡੀਆਂ ਵੀ ਬੜੀ ਵਧੀਆ ਲੱਗਦੀਆਂ ਹੋਣੀਆਂ ਤੁਹਾਨੂੰ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ, ਬਾਹਰੋਂ ਚਿੱਟਵੀਆਂ। ਇਸ ਤਰ੍ਹਾਂ ਤਾਂ ਬਹੁਤ ਵਧੀਆ ਆਪਾਂ ਇਹ ਐਸੀ ਅਵਸਥਾ ਸਾਡੀ ਬਣੀ ਹੋਈ ਹੈ। ਸਤਿਗੁਰੂ ਜੀ ਕਹਿੰਦੇ ਭਾਈ ਇਹ ਪੜ੍ਹ ਪੜ੍ਹ ਕੇ ਦੂਜਿਆਂ ਨੂੰ ਸੁਣਾਉਂਦਾ ਹੈ। ਦੂਜੈ ਭਾਏ ਹਰ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਏ। ਦੂਜਾ ਪਿਆਰ ਲੱਗਿਆ ਹੋਇਆ, ਇਸ ਕਰਕੇ ਹਰੀ ਨਾਮ ਗਿਆ ਭੁੱਲ, ਵਿਸਾਰਿਆ ਭੁੱਲ ਗਿਆ। ਦੂਜਾ ਭਾਵ ਉਹਨਾਂ ਦੇ ਵੀ ਚਿੱਤ ਲੱਗਣ। ਹਰ ਨਾਮ ਛੋੜ ਦੂਜੈ ਲੱਗੇ ਤਿਨ ਕੇ ਗੁਣ ਹਉ ਕਿਆ ਕਹੂੰ। ਉਹ ਸੰਤਾਂ ਨੂੰ ਕਿਹਾ ਗਿਆ, ਰਹਿਓ ਸੰਤ ਹੂੰ ਟੋੜ। ਉਹ ਵੀ ਦੂਜੇ ਭਾਵ ਵਿੱਚ ਲੱਗਿਆ ਹੋਇਆ। ਇੱਥੇ ਪੰਡਿਤ ਹੈ, ਵਿਦਵਾਨ ਹੈ। ਜੇ ਕੋਈ ਵੀ ਵੇਦ ਵਖਾਣ ਨੂੰ ਕਿਹਾ ਨਹੀਂ, ਕੋਈ ਵੀ ਗ੍ਰੰਥ ਵਖਿਆਣ ਕਰਦਾ ਹੈ। ਫਿਰ ਜੇ ਨਾਮ ਨਹੀਂ ਹੈ, ਦੂਜੈ ਭਾਏ ਨਾਮ ਵਿਸਾਰਿਆ। ਪੜ੍ਹਨ ਦਾ ਤਾਂ ਇਹ ਗੁਣ ਸੀ ਨਾਮ ਮਿਲੇ, ਹਰ ਨਾਮ ਮਿਲੇ ਸਾਨੂੰ, ਹਰੀ ਨਾਮ ਦੀ ਪ੍ਰਾਪਤੀ ਹੋਵੇ, ਹਰੀ ਨਾਮ ਵਿੱਚ ਪਿਆਰ ਲੱਗੇ ਸਾਡਾ। ਮਨ ਮੂਰਖ ਮਿਲੈ ਸਜਾਏ। ਪੰਡਿਤ ਨੂੰ ਮੂਰਖ ਕਹਿ ਰਹੇ ਨੇ, ਪੰਡਿਤ ਨੂੰ ਮੂਰਖ ਕਹਿ ਰਹੇ ਨੇ। ਮਨ ਮੂਰਖ, ਮਨ ਮੂਰਖ ਹੈ। ਮਨ ਕੇ ਅੰਧੇ ਆਪ ਨ ਬੂਝੈ ਅਵਰ ਬੁਝਾਵੇ ਕਾਹੇ। ਹੋਰਾਂ ਨੂੰ ਕਿਉਂ ਸਮਝਾ ਰਿਹਾ, ਆਪ ਤਾਂ ਸਮਝਿਆ ਨਹੀਂ। ਇਹ ਸਾਡੀ ਹਾਲਤ ਹੈ ਸਾਧ ਸੰਗਤ ਜੀ। ਸੋ ਪਾਤਸ਼ਾਹ ਕਹਿੰਦੇ ਨੇ ਜਿਨ ਜੀਉ ਪਿੰਡ ਦਿੱਤਾ ਤਿਸ ਕਬਹੂ ਨਾ ਚੇਤੈ। ਪੰਡਿਤ ਲੋਕ, ਮੈਂ ਆਪ ਜੀ ਨੂੰ ਆਮ ਤੌਰ ਤੇ ਕਿਹਾ ਕਰਦਾ, ਗਿਆਨੀ ਕੋਲ ਨਾਮ ਨਹੀਂ ਹੁੰਦਾ। ਜਿਤਨਾ ਪੰਡਿਤ ਵਿਦਵਾਨ ਕਲਾ ਹੋਵੇ ਨਹੀਂ ਬਣਦਾ। ਵਿਦਤਾ ਪੈਦਾ ਹੋਵੇ ਨਾਮ ਜਪ ਕੇ। ਜਦੋਂ ਗਿਆਨ ਪੈਦਾ ਹੋਵੇ ਨਾਮ ਜਪ ਕੇ, ਕਦੋਂ ਹੁੰਦਾ ਹੈ? ਨਾਮ ਜਪਣ ਨਾਲ ਮਾਇਆ ਦਾ ਪ੍ਰਭਾਵ ਘਟ ਜਾਂਦਾ ਹੈ ਤੇ ਫਿਰ ਹੁੰਦਾ ਹੈ ਮਾਇਆ ਮਮਤਾ ਤਨ ਤੇ ਭਾਗੀ ਜਦੋਂ ਚਲੀ ਜਾਏ। ਉਪਜਿਓ ਨਿਰਮਲ ਗਿਆਨ, ਉਹ ਵਿਦਵਾਨ, ਉਹ ਪੰਡਤ ਹੈ। ਸੋ ਪੰਡਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ, ਬਾਹਰ ਨਹੀਂ ਆਤਮ ਮੈਂ ਤਾਂ ਹੈ। ਪਾਤਸ਼ਾਹ ਕਹਿੰਦੇ ਨੇ ਜਿਸ ਨੇ ਭਾਈ ਜੀਂਦ ਦਿੱਤੀ ਪਿੰਡ ਦਿੱਤਾ ਤਿਸ ਕਬੂ ਨਾ ਚੇਤੈ। ਉਹ ਪੰਡਿਤ ਉਹਨੂੰ ਯਾਦ ਹੀ ਨਹੀਂ ਕਰਦਾ ਕਦੇ, ਯਾਦ ਰਹੇਗਾ ਵੀ ਨਹੀਂ। ਇਤਨੀ ਵਡਿਆਈਆਂ ਵਿੱਚ ਕਿੱਥੇ ਯਾਦ ਰਹਿੰਦਾ।